ਦਿਨ ਜਿਹੜਾ ਹੈ, ਸਾਰੇ ਸ਼ਹਿਰ ਵਾਸੀਆਂ ਵੱਲੋਂ, ਸਾਰੀਆਂ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਜਿਹੜਾ ਮਨਾਇਆ ਜਾ ਰਿਹਾ। ਸੋ ਅੱਜ ਵੀ ਬੜੀ ਸ਼ਰਧਾ ਹੈ ਸਾਰੇ ਸੇਵਕਾਂ 'ਚ। ਅੱਜ ਤੁਸੀਂ ਵੇਖੋ ਲੰਗਰ ਜਿਹੜੇ ਨੇ, ਅੱਜ ਲੰਗਰ ਦਾ ਉਦਘਾਟਨ ਕੀਤਾ, ਲੰਗਰ ਲੋਕਾਂ ਨੇ ਆਣ ਕੇ ਲਾਏ ਨੇ। ਮੈਂ ਸਮਝਦਾ ਮਾਤਾ ਜੀ ਪ੍ਰਤੀ ਬੜੀ ਸ਼ਰਧਾ ਲੋਕਾਂ ਦੇ ਮਨਾਂ 'ਚ। ਸੋ ਉਹਨਾਂ ਦਾ ਆਸ਼ੀਰਵਾਦ ਲਏ, ਸਾਰੇ ਤਰੱਕੀਆਂ ਕਰਨ, ਸਾਰੇ ਖੁਸ਼ੀਆਂ ਮਾਣਨ।
ਸੋਨੀ ਸਾਹਿਬ, ਸਾਲੋਂ ਸਾਲ ਹੋ ਗਏ ਨੇ, ਪਹਿਲਾ ਕੇਕ ਤੁਸੀਂ ਮਾਤਾ ਜੀ ਦਾ ਕੱਟਦੇ ਹੋ, ਲੱਗਦਾ ਨਹੀਂ ਕਿ ਮਾਤਾ ਜੀ ਦੀ ਅਪਾਰ ਕਿਰਪਾ ਹੈ ਤੁਹਾਡੇ ਤੇ, ਕਿ ਸ਼ੁਰੂਆਤ ਕਰਦੇ ਹੋ ਤੁਸੀਂ?
ਵੇਖੋ, ਜਦੋਂ ਦੀ ਮੈਂ ਸੇਵਾ ਸੰਭਾਲੀ ਆ, ਜਦੋਂ ਦਾ ਮੈਂ ਸਿਆਸਤ 'ਚ ਆਇਆ, ਮਾਤਾ ਜੀ ਦੇ ਆਸ਼ੀਰਵਾਦ ਨਾਲ ਹੀ ਮੈਂ ਆਇਆ। ਸੋ ਉਦੋਂ ਦਾ ਹੀ ਜਿਹੜਾ ਉਹਨਾਂ ਦੇ ਜਨਮ ਦਿਨ ਤੇ ਮੈਨੂੰ ਉਹਨਾਂ ਦਾ ਆਸ਼ੀਰਵਾਦ ਆ, ਮੈਨੂੰ ਕੇਕ ਕੱਟਣ ਦਾ ਮੌਕਾ ਜਿਹੜਾ ਪਹਿਲਾ ਕੇਕ ਜਿਹੜਾ ਹੈ, ਉਹ ਮੈਂ ਕੱਟਣਾ ਹਮੇਸ਼ਾ। ਸੋ ਉਹਨਾਂ ਦਾ ਹੀ ਆਸ਼ੀਰਵਾਦ ਆ, ਉਹਨਾਂ ਦੀ ਅਪਾਰ ਕਿਰਪਾ ਨਾਲ ਹੀ ਸਭ ਕੁਝ ਹੋ ਗਿਆ।
ਸੰਗਤਾਂ ਨੂੰ ਕੀ ਸੁਨੇਹਾ ਹੈ? ਕੱਲ੍ਹ ਮਾਤਾ ਜੀ ਦਾ ਜਨਮ ਦਿਨ ਹੈ, ਉਹਨਾਂ ਨੂੰ ਆਉਣਾ ਚਾਹੀਦਾ ਤੇ ਨਤਮਸਤਕ ਹੋਣਾ ਚਾਹੀਦਾ ਹੈ।
ਦੇਖੋ, ਮੇਰੀ ਤੇ ਸਾਰਿਆਂ ਨੂੰ ਇਹੋ ਰਿਕੁਐਸਟ ਆ, ਸਾਰੇ ਸ਼ਹਿਰ ਵਾਸੀਆਂ ਨੂੰ, ਸੋ ਹਮੇਸ਼ਾ ਹੀ ਸਾਰੇ ਆਣ ਕੇ ਉਹਨਾਂ ਦੇ ਚਰਨਾਂ 'ਚੋਂ ਆਸ਼ੀਰਵਾਦ ਲੈਂਦੇ ਨੇ। ਸੋ ਕੱਲ੍ਹ ਉਹਨਾਂ ਦਾ ਫਿਰ ਜਨਮ ਦਿਨ ਆ, ਸੋ ਸਾਰਿਆਂ ਨੂੰ ਆਣ ਕੇ ਆਸ਼ੀਰਵਾਦ ਲੈਣਾ ਚਾਹੀਦਾ। ਸੋ ਮੇਰੀ ਤੇ ਇਹੋ ਬੇਨਤੀ ਹੈ।
ਪਰਮ ਪੂਜਯ ਮਾਤਾ ਲਾਲ ਦੇਵੀ ਜੀ ਦੇ ਜਨਮ ਦਿਹਾੜੇ ਦੀਆਂ ਸਭ ਤੋਂ ਪਹਿਲਾਂ ਤਾਂ ਕਰੋੜ ਕਰੋੜ ਸ਼ੁਭਕਾਮਨਾਵਾਂ ਹੈ ਜੀ। ਔਰ ਮਹਾਰਾਣੀ ਦਾ ਮੇਲਾ ਕੱਲ੍ਹ ਦਿਨ ਸ਼ੁੱਕਰਵਾਰ ਮਨਾਇਆ ਜਾਏਗਾ ਜੀ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ ਪਹੁੰਚੋ ਔਰ ਮਹਾਰਾਣੀ ਦਾ ਦਰਸ਼ਨ ਪ੍ਰੀਤਪਾਤ ਪ੍ਰਾਪਤ ਕਰੋ। ਔਰ 21 ਫਰਵਰੀ ਨੂੰ ਕੱਲ੍ਹ ਸ਼ੁੱਕਰਵਾਰ ਦੇ ਦਿਨ ਦੇ ਉਪਲਕਸ਼ ਦੇ ਵਿੱਚ ਜਿਹੜਾ ਲੰਗਰ ਭੰਡਾਰਾ ਉਹ ਅੱਜ ਤੋਂ ਸ਼ੁਰੂ ਹੋਇਆ ਜੀ, ਅਟੂਟ ਲੰਗਰ ਚਲਾਏ ਜਾ ਰਹੇ ਨੇ ਔਰ 72 ਘੰਟੇ ਨਿਰੰਤਰ ਜਿਹੜਾ ਉਹ ਲੰਗਰ ਭੰਡਾਰਾ ਉਹ ਇਸ ਤਰ੍ਹਾਂ ਹੀ ਚਲਾਇਆ ਜਾਏਗਾ। ਔਰ ਜਿਹਦੇ ਵਿੱਚ 501 ਕਿਲੋ ਬਾਟੇ ਦਾ ਜਿਹੜਾ ਪ੍ਰਸ਼ਾਦ ਹੈ ਉਹ ਸੰਗਤਾਂ ਦੇ ਲਈ ਔਰ 101 ਕੰਜਕ ਪੂਜਨ ਜਿਹੜਾ ਉਹ ਵਿਸ਼ੇਸ਼ ਕੀਤਾ ਜਾਏਗਾ ਜੀ। ਸੋ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਜੀ, ਹੁੰਮ ਹੁਮਾ ਕੇ ਪਹੁੰਚੋ ਔਰ ਮਾਈ ਦੇ ਪਰਿਵਾਰ ਦੇ ਨਾਲ ਮਹਾਰਾਣੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸੋ ਮਾਈ ਦਾ ਪਰਿਵਾਰ, ਸਾਰੇ ਸੇਵਾਦਾਰ, ਜੈ ਮਾਤਾ ਦੀ। ਸਾਚੇ ਦਰਬਾਰ ਕੀ ਜੈ।
ਮਾਤਾ ਜੀ ਦੇ ਜਨਮ ਦਿਹਾੜੇ ਦੀਆਂ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ। ਸ਼ਹਿਰ ਨਿਵਾਸੀਆਂ ਦੇ ਅੱਗੇ ਮਾਤਾ ਜੀ ਦੀ ਜਨਮ ਦਿਨ ਦੇ ਕੱਲ੍ਹ ਵੱਧ ਤੋਂ ਵੱਧ ਚੜ੍ਹ ਕੇ ਪਹੁੰਚ ਕੇ ਮਾਤਾ ਜੀ ਦਾ ਆਸ਼ੀਰਵਾਦ ਪਾਓ। ਜੈਕਾਰਾ ਮਾਂ ਲਾਲ ਦੇਵੀ ਜੀ ਦਾ।
ਬੋਲ ਸਾਚੇ ਦਰਬਾਰ ਕੀ।